ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚੇ ਪਾਤਸ਼ਾਹ ਜੀ ਸਮਝਾਉਣਾ ਕਰ ਰਹੇ ਹਨ ਕਿ ਜਿਹੜਾ ਸਾਡਾ ਮਨ ਹੈ, ਮਨ ਜੋਤ ਸਰੂਪ ਹੈ। ਰੋਜ਼ ਪੜ੍ਹਦੇ ਆ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਮਨ ਹਰ ਜੀ ਤੇਰੇ ਨਾਲ ਹੈ, ਗੁਰਮਤਿ ਰੰਗ ਮਾਣ। ਪਰ ਕਦੇ ਮਨ ਦੇ ਵਿੱਚੋਂ ਇਹ ਸਵਾਲ ਪੈਦਾ ਨਹੀਂ ਹੋਇਆ, ਜੇ ਮਨ ਜੋਤ ਸਰੂਪ ਹੈ, ਫਿਰ ਇਹ ਦਿਖਾਈ ਕਿਉਂ ਨਹੀਂ ਦਿੰਦਾ? ਨਾ ਦਿਖਾਈ ਦੇਣ ਦਾ ਇੱਕੋ ਹੀ ਇੱਕ ਕਾਰਨ ਹੈ, ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੁਆ ਸਿਆਹ। ਜਨਮਾਂ ਜਨਮਾਂ ਦੀ ਮੈਲ ਲੱਗੀ ਹੈ ਇਸ ਮਨ ਨੂੰ, ਇਸ ਕਰਕੇ ਮਨ ਦਿਖਾਈ ਨਹੀਂ ਦਿੰਦਾ। ਤੇ ਪਾਤਸ਼ਾਹ ਜੀ ਦਾ ਫੈਸਲਾ, ਮਨ ਜੀਤੇ ਜਗ ਜੀਤ। ਜਦੋਂ ਤੱਕ ਮਨ ਤੇ ਜਿੱਤ ਹਾਸਲ ਨਹੀਂ ਕਰਦੇ, ਉਦੋਂ ਤੱਕ ਜੀਵਨ ਦੀ ਬਾਜੀ ਜਿੱਤੀ ਨਹੀਂ ਜਾ ਸਕਦੀ। ਮਨ ਦੀ ਬਾਜੀ ਕਿਵੇਂ ਜਿੱਤ ਸਕਦੇ ਹਾਂ? ਤਾਂ ਸੱਚੇ ਪਾਤਸ਼ਾਹ ਜੀ ਸਮਝਾਉਣਾ ਕਰ ਰਹੇ ਨੇ, ਅਗਰ ਮਨ ਦੇ ਉੱਤੇ ਜਿੱਤ ਹਾਸਲ ਕਰਨੀ ਹੈ ਤੇ ਮਨ ਦੀ ਪਹਿਚਾਣ ਬਹੁਤ ਜ਼ਰੂਰੀ ਹੈ। ਮਨ ਜੋਤ ਸਰੂਪ ਹੈ, ਨਾ ਦਿਖਾਈ ਦੇਣ ਦਾ ਕਾਰਨ ਜਨਮਾਂ ਜਨਮਾਂ ਦੀ ਮੈਲ ਲੱਗੀ ਹੈ। ਧੋਣ ਦਾ ਤਰੀਕਾ ਕੀ ਹੈ? ਸੱਚੇ ਪਾਤਸ਼ਾਹ ਜੀ ਸਮਝਾਉਣਾ ਕਰ ਰਹੇ ਨੇ, ਮਨ ਧੋਵੋ ਸ਼ਬਦ ਲਾਗੋ, ਹਰ ਸਿਉ ਰਹੋ ਚਿਤ ਲਾਏ। ਸ਼ਬਦ ਨਾਲ ਜੁੜ ਕੇ ਹੀ ਉਹ ਮਨ ਦੀ ਮੈਲ ਨੂੰ ਧੋਤਾ ਜਾ ਸਕਦਾ ਹੈ। ਸ਼ਬਦ ਨੂੰ ਅਨਹਦ ਬਾਣੀ ਆਖਿਆ, ਅਨਹਦ ਬਾਣੀ ਗੁਰ ਸ਼ਬਦ ਜਾਣੀ, ਹਰ ਨਾਮ ਹਰ ਰਸ ਭੋਗੋ। ਤੇ ਉਹ ਸ਼ਬਦ ਨੂੰ ਨਾਮ ਆਖਿਆ, ਉਹਦੇ ਵਿੱਚੋਂ ਹੀ ਹਰ ਰਸ ਪ੍ਰਾਪਤ ਹੋਣੇ ਨੇ। ਤੇ ਉਹ ਨਾਮ ਕਿੱਥੇ ਹੈ? ਰੋਜ਼ ਪੜ੍ਹਦੇ ਹਾਂ, ਨਉ ਨਿਧਿ ਅਮਰ ਪ੍ਰਭ ਕਾ ਨਾਮ, ਦੇਹੀ ਮੈਂ ਇਸ ਕਾ ਵਿਸ਼ਰਾਮ। ਨਾਮ ਦੇਹੀ ਦੇ ਅੰਦਰ ਮੌਜੂਦ ਹੈ। ਹੁਣ ਅੰਦਰ ਦਾ ਤੇ ਸਾਨੂੰ ਪਤਾ ਨਹੀਂ, ਹੋਰ ਕਿਹੜਾ ਤਰੀਕਾ ਹੋ ਸਕਦਾ? ਅੰਦਰ ਮਨ ਨੂੰ ਖੋਜਦਿਆਂ, ਲੱਭਦਿਆਂ ਸਮਾਂ ਲੱਗ ਜਾਏ, ਮੈਲ ਨੂੰ ਧੋਂਦਿਆਂ ਸਮਾਂ ਲੱਗ ਜਾਏ, ਕੋਈ ਸੌਖਾ ਤਰੀਕਾ? ਸੱਚੇ ਪਾਤਸ਼ਾਹ ਜੀ ਸਮਝਾਉਣਾ ਕਰ ਰਹੇ ਨੇ, ਮਨ ਦੀ ਪਹਿਚਾਣ ਹੋਣੀ ਬਹੁਤ ਜ਼ਰੂਰੀ ਹੈ। ਜਿਵੇਂ ਆਪਾਂ ਸੰਸਾਰ ਦੇ ਵਿੱਚ ਅਗਰ ਕਿਸੇ ਦੇ ਸੰਸਾਰ ਦੇ ਵਿੱਚ ਉਹਦੇ ਚਿਹਰੇ ਤੋਂ ਪਹਿਚਾਣ ਲਈਏ, ਤੇ ਜੇ ਚਿਹਰੇ ਦੀ ਪਹਿਚਾਣ ਨਹੀਂ ਹੈ, ਕਿਉਂਕਿ ਮਨ ਤੇ ਹੁਣ ਜਨਮਾਂ ਜਨਮਾਂ ਦੀ ਮੈਲ ਲੱਗੀ, ਇਹਦੀ ਪਹਿਚਾਣ ਨਹੀਂ। ਦੂਸਰਾ ਤਰੀਕਾ ਪਹਿਰਾਵਾ। ਸੰਸਾਰ ਸਾਗਰ ਦੇ ਵਿੱਚ ਜੇ ਅਸੀਂ ਕਿਸੇ ਨੂੰ ਪਹਿਚਾਨਣਾ ਹੋਵੇ ਤੇ ਉਹਦੇ ਪਹਿਰਾਵੇ ਤੋਂ ਪਹਿਚਾਨਿਆ ਜਾ ਸਕਦਾ ਹੈ। ਹੁਣ ਤਨ ਦੇ ਉੱਤੇ ਪਹਿਰਾਵਾ ਤੇ ਆਪਾਂ ਪਹਿਚਾਣ ਲਵਾਂਗੇ, ਮਨ ਦਾ ਪਹਿਰਾਵਾ ਕੀ ਹੈ? ਦੋ ਤਰ੍ਹਾਂ ਦੇ ਕੱਪੜੇ ਸਾਡਾ ਮਨ ਪਹਿਨਦਾ ਹੈ। ਸੱਚੇ ਪਾਤਸ਼ਾਹ ਜੀ ਸਮਝਾਉਣਾ ਕਰ ਰਹੇ ਨੇ, ਉਹ ਦੋ ਤਰ੍ਹਾਂ ਦੇ ਕੱਪੜੇ ਕਿਹੜੇ ਨੇ? ਸੁੱਖ ਦੁੱਖ ਦੋਇ ਦਰ ਕੱਪੜੇ ਪਹਿਰੇ ਜਾਏ ਮਨੁੱਖ। ਇੱਕ ਕੱਪੜਾ ਦੁੱਖ ਦਾ ਤੇ ਇੱਕ ਸੁੱਖ ਦਾ। ਸੁੱਖ ਦੁੱਖ ਦੋਇ ਦਰ ਕੱਪੜੇ ਪਹਿਰੇ ਜਾਏ ਮਨੁੱਖ। ਸਾਰਾ ਸੰਸਾਰ, ਹਰ ਜੀਵਨ ਦੇ ਵਿੱਚ ਦੁੱਖ ਦੀ ਘੜੀ ਵੀ ਆਉਂਦੀ ਹੈ ਤੇ ਸੁੱਖ ਦੀ ਘੜੀ ਵੀ ਆਉਂਦੀ ਹੈ।
ਹੁਣ ਗੁਰੂ ਪਿਆਰੀ ਸਾਧ ਸੰਗਤ ਜੀ, ਜਦੋਂ ਅਕਾਲ ਪੁਰਖ ਵਾਹਿਗੁਰੂ ਕਿਸੇ ਨੂੰ ਦੁੱਖ ਦਿੰਦਾ, ਇਕੱਲਾ ਦੁੱਖ ਨਹੀਂ ਦਿੰਦਾ। ਦੁੱਖ ਦੇ ਨਾਲ ਮਾਲਕ ਮਨ ਨੂੰ ਦਾਰੂ ਦਿੰਦਾ ਹੈ। ਪਾਤਸ਼ਾਹ ਜੀ ਸਮਝਾਉਣਾ ਕਰ ਰਹੇ ਨੇ, ਦੁੱਖ ਦਾਰੂ ਸੁੱਖ ਰੋਗ ਪਿਆ। ਦੁੱਖ ਦੇ ਨਾਲ ਮਾਲਕ ਮਨ ਨੂੰ ਦਾਰੂ ਦਿੰਦਾ ਹੈ ਤੇ ਸੁੱਖ ਦੇ ਨਾਲ ਮਾਲਕ ਰੋਗ ਦਿੰਦਾ ਹੈ। ਸਾਡਾ ਮਨ ਇੱਕ ਹੈ, ਪਰ ਮਨ ਦੀਆਂ ਅਵਸਥਾਵਾਂ ਦੋ ਨੇ, ਪਿੱਛੇ ਵੀ ਆਪਾਂ ਵਿਚਾਰਿਆ। ਇੱਕ ਮਨ ਹੈ ਮਨਮੁਖ ਤੇ ਇੱਕ ਮਨ ਹੈ ਗੁਰਮੁਖ। ਹੁਣ ਮਨਮੁਖ ਦੇ ਜੀਵਨ ਦੇ ਵਿੱਚ ਵੀ ਦੁੱਖ ਦਾਰੂ ਸੁੱਖ ਰੋਗ ਬਣ ਕੇ ਆਉਂਦਾ, ਗੁਰਸਿੱਖ ਦੇ ਜੀਵਨ ਦੇ ਵਿੱਚ ਵੀ ਦੁੱਖ ਦਾਰੂ ਸੁੱਖ ਰੋਗ ਬਣ ਕੇ ਆਉਂਦਾ। ਫਰਕ ਕੀ ਹੈ? ਸਾਨੂੰ ਕਿਵੇਂ ਪਤਾ ਲੱਗੇ ਕਿ ਅਸੀਂ ਮਨਮੁਖ ਹਾਂ ਜਾਂ ਗੁਰਮੁਖ ਹਾਂ? ਲੱਖ ਦਾਅਵਾ ਕਰ ਲਈਏ ਅਸੀਂ ਗੁਰਮੁਖ ਹਾਂ, ਇਹ ਤਾਂ ਸਤਿਗੁਰਾਂ ਦੀ ਬਾਣੀ ਨੇ ਫੈਸਲਾ ਦੇਣਾ ਕਿ ਵਾਕਈ ਅਸੀਂ ਗੁਰਸਿੱਖ ਹਾਂ। ਕੋਈ ਆਪਾਂ ਨੂੰ ਆਖਦੇ ਜੀ ਬੜੇ ਮਨਮੁਖ ਹੋ, ਕਿਸੇ ਦੇ ਕਹਿਣ ਨਾਲ ਅਸੀਂ ਮਨਮੁਖ ਨਹੀਂ ਹੋ ਜਾਣਾ। ਪਾਤਸ਼ਾਹ ਜੀ ਦੀ ਬਾਣੀ ਫੈਸਲਾ ਕਰੇਗੀ ਕਿ ਸਾਡਾ ਜੀਵਨ ਮਨਮੁਖਾਂ ਵਾਲਾ ਹੈ ਜਾਂ ਗੁਰਮੁਖਾਂ ਵਾਲਾ ਹੈ। ਜੇ ਸਾਡਾ ਜੀਵਨ ਮਨਮੁਖਾਂ ਵਾਲਾ ਹੈ ਤੇ ਕੀ ਨਿਸ਼ਾਨੀ ਪ੍ਰਗਟ ਹੋਏਗੀ? ਸਮਝਾਉਣਾ ਕਰ ਰਹੇ ਨੇ, ਮਨਮੁਖ ਅੱਗੇ ਲੇਖਾ ਮੰਗੀਏ ਬਹੁਤੀ ਹੋਵੇ ਮਾਰ। ਮਨਮੁਖ ਤੋਂ ਲੇਖਾ ਮੰਗਿਆ ਜਾਂਦਾ, ਉਹਦੇ ਮਾਰ ਬਹੁਤ ਪੈਂਦੀ ਹੈ। ਕਿਵੇਂ ਪਤਾ ਲੱਗੇ ਕਿ ਸਾਡਾ ਮਨ ਮਨਮੁਖ ਹੈ? ਮਨਮੁਖ ਦੇ ਜੀਵਨ ਦੇ ਵਿੱਚ ਦੁੱਖ ਆਉਂਦਾ ਹੈ ਤੇ ਮਨਮੁਖ ਨੂੰ ਦਾਰੂ ਦਾ ਭੇਦ ਨਹੀਂ, ਦੁੱਖ ਕਮਾਉਂਦਾ ਹੈ। ਕੋਈ ਵੀ ਜੀਵਨ ਦੇ ਵਿੱਚ ਇਹੋ ਜਿਹੀ ਖੇਡ ਆ ਜਾਏ, ਬੜੇ ਦੁਖੀ ਹਾਂ, ਬੜੇ ਪਰੇਸ਼ਾਨ ਹੈ, ਬੜੇ ਸ਼ਾਂਤ ਹੈ, ਕਾਰਜ ਵਿਘਨ, ਅਨੇਕਾਂ ਤਰ੍ਹਾਂ ਦੇ ਕਾਰਨ ਮਨਮੁਖ ਦੇ ਜੀਵਨ ਦੇ ਵਿੱਚ ਦੁੱਖ ਦੀ ਘੜੀ ਆਏ ਤੇ ਮਨਮੁਖ ਦੁਖੀ ਹੋ ਜਾਂਦਾ ਹੈ। ਪਰ ਨਿਸ਼ਚਿਤ ਸਮੇਂ ਤੋਂ ਬਾਅਦ ਸੁੱਖ ਵੀ ਹੈ। ਦੁੱਖ ਤੋਂ ਬਾਅਦ ਸੁੱਖ ਹਰ ਇੱਕ ਦੇ ਆਉਣਾ ਸੁਭਾਵਿਕ ਹੈ। ਹੁਣ ਜਦੋਂ ਜੀਵਨ ਦੇ ਵਿੱਚ ਸੁੱਖ ਦੀ ਘੜੀ ਆਈ, ਮਨਮੁਖ ਨੂੰ ਸੁੱਖ ਕਮਾਉਣਾ ਨਹੀਂ ਆਉਂਦਾ, ਇਹ ਰੋਗ ਕਮਾਉਂਦਾ ਹੈ। ਦੁੱਖ ਦਾਰੂ ਸੁੱਖ ਰੋਗ ਪਿਆ। ਦੁੱਖ ਦੇ ਨਾਲ ਦਾਰੂ, ਸੁੱਖ ਦੇ ਨਾਲ ਰੋਗ। ਮਾਲਕ ਨੇ ਸਾਡੇ ਮੂਹਰੇ ਦੋਨੇ ਅਵਸਥਾ ਰੱਖ ਦਿੱਤੀਆਂ ਵੀ ਭਾਈ ਤੂੰ ਜੋ ਲੈਣਾ ਲੈ ਲੈ। ਹੁਣ ਮਨਮੁਖ ਨੂੰ ਸੁੱਖ ਕਮਾਉਣਾ ਨਹੀਂ ਆਉਂਦਾ, ਰੋਗ ਕਮਾਉਂਦਾ। ਰੋਗ ਕੀ ਹੈ? ਮਨ ਦਾ ਹੰਕਾਰ, ਹਉਮੈ ਦੀਰਘ ਰੋਗ ਹੈ। ਸਭ ਤੋਂ ਵੱਡਾ ਰੋਗ ਹੈ ਮਨ ਦਾ ਹੰਕਾਰ। ਮਨਮੁਖ ਦਾ ਸੁਭਾਅ ਕਿਹੋ ਜਿਹਾ ਹੈ? ਚੰਗਾ ਕੀਤਾ ਮੈਂ ਕੀਤਾ, ਮਾੜਾ ਕੀਤਾ ਮੇਰੇ ਨਾਲ ਕਿਸੇ ਨੇ ਕਰ ਦਿੱਤਾ। ਪਾਤਸ਼ਾਹ ਜੀ ਸਮਝਾਉਣਾ ਕਰ ਰਹੇ ਨੇ, ਦੱਦੈ ਦੋਸ਼ ਨਾ ਦੇਉ ਕਿਸੇ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ।
ਕਰਮ ਦੋਸ਼ ਹੁੰਦਾ ਹੈ, ਆਪਣੇ ਕਰਮ ਦਾ ਦੋਸ਼ ਹੁੰਦਾ ਹੈ, ਦੋਸ਼ ਦੂਜੇ ਤੋਂ ਅਸੀਂ ਦਿੰਦੇ ਹਾਂ। ਗੁਰੂ ਪਿਆਰੀ ਸਾਧ ਸੰਗਤ ਜੀ, ਅਗਰ ਚਾਹੁੰਦੇ ਹਾਂ ਮਨ ਮਨਮੁਖ ਹੈ, ਮਨਮੁਖ ਤੋਂ ਗੁਰਮੁਖ ਬਣ ਜਾਏ, ਆਓ ਆਪਾਂ ਕੁਝ ਘੜੀਆਂ ਨੇਤਰ ਬੰਦ ਕਰਕੇ ਇੱਕ ਦੂਜੇ ਦੀ ਆਵਾਜ਼ ਨਾਲ ਆਵਾਜ਼ ਮਿਲਾ ਕੇ ਸਿਮਰਨ ਕਰੀਏ, ਕਿਉਂਕਿ ਮਨਮੁਖ ਅੱਗੇ ਲੇਖਾ ਮੰਗੀਏ ਬਹੁਤੀ ਹੋਵੇ ਮਾਰ, ਗੁਰਮੁਖ ਪਾਸਿਓਂ ਲੇਖਾ ਨਿਬੜੇ ਬਖਸ਼ੇ ਸਿਫਤ ਭੰਡਾਰ। ਮਨਮੁਖ ਦੇ ਜੀਵਨ 'ਚ ਦੁੱਖ ਆਇਆ ਦੁੱਖ ਕਮਾਉਂਦਾ, ਸੁੱਖ ਆਇਆ ਰੋਗ ਕਮਾਉਂਦਾ, ਹੰਕਾਰੀ ਹੋ ਜਾਂਦਾ, ਮੈਂ ਕੀਤਾ, ਮੇਰੇ ਕਰਨ ਨਾਲ ਹੋਇਆ, ਮੈਂ ਕਰ ਰਿਹਾ ਤਾਂ ਹੋ ਰਿਹਾ, ਮੇਰੇ ਤੋਂ ਬਗੈਰ ਕੁਝ ਨਹੀਂ ਸੀ ਹੋ ਰਿਹਾ। ਇਸ ਕਰਕੇ ਮਨਮੁਖ ਦਾ ਜੀਵਨ ਦੋਨਾਂ ਪਾਸੇ ਦੁਖੀ ਹੈ। ਲੇਖੇ ਤੇ ਜਾਣਾ ਪੈਂਦਾ, ਲੇਖੇ ਗਿਆ ਬੰਦਾ ਛੁੱਟਦਾ ਨਹੀਂ, ਲੇਖੇ ਕਿਤੇ ਨਾ ਛੁੱਟੀਐ ਖਿਨ ਖਿਨ ਭੁੱਲਣ ਹਾਰ। ਜੇ ਮਾਲਕ ਬਖਸ਼ਣ ਦੇ ਦਰ ਤੇ ਆ ਜਾਏ, ਬਖਸ਼ ਲੈ, ਬਖਸ਼ਣ ਹਰ ਬਖਸ਼ ਲੈ, ਨਾਨਕ ਪਾਰ ਉਤਰ, ਸਾਨੂੰ ਕਿਰਪਾ ਕਰਕੇ ਨਵਾਜ ਲੈਂਦਾ ਆਪਣੇ ਦਰ ਤੇ। ਜੇ ਜੀਵਨ ਮਨਮੁਖ ਹੈ, ਗੁਰੂ ਪਿਆਰੀ ਸਾਧ ਸੰਗਤ ਜੀ, ਮਨਮੁਖ ਤੋਂ ਗੁਰਮੁਖ ਬਣਨ ਦੇ ਲਈ ਸਾਨੂੰ ਉਪਰਾਲਾ ਕਰਨਾ ਪੈਂਦਾ। ਆਓ ਕੁਝ ਘੜੀਆਂ ਨੇਤਰ ਬੰਦ ਕਰਕੇ ਇੱਕ ਦੂਜੇ ਦੀ ਆਵਾਜ਼ ਨਾਲ ਆਵਾਜ਼ ਮਿਲਾ ਕੇ ਸਵਾਸ ਗਰਾਸ ਸਿਮਰਨ ਕਰੀਏ, ਤਾਂ ਕਿ ਅਗਰ ਮਨ ਮਨਮੁਖ ਹੈ, ਜੇ ਦੁੱਖ ਦੇ ਵਿੱਚ ਦੁੱਖ ਕਮਾ ਰਿਹਾ, ਸੁੱਖ ਦੇ ਵਿੱਚ ਸੁੱਖ ਕਮਾ ਰਿਹਾ, ਇਹਨੂੰ ਦੁੱਖ ਤੋਂ ਦਾਰੂ ਕਮਾਉਣ ਦਾ ਭੇਦ ਆ ਜਾਏ, ਸੁੱਖ ਦੇ ਵਿੱਚ ਸੁੱਖ ਕਮਾਉਣ ਦਾ ਭੇਦ ਆ ਜਾਏ। ਇੱਕ ਦੋ ਮਿੰਟ ਆਪਾਂ ਸਵਾਸ ਗਰਾਸ ਸਿਮਰਨ ਕਰੋ ਜੀ ਸ਼ੁਰੂ। ਵਾਹਿਗੁਰੂ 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 ਵਾਹਿਗੁਰੂ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਮਨਮੁਖ ਦੇ ਜੀਵਨ ਤੇ ਆਪਾਂ ਵਿਚਾਰਿਆ, ਗੁਰਮੁਖ ਦੇ ਜੀਵਨ ਤੇ ਆਪਾਂ ਅਗਲੀ ਵਿਚਾਰ 'ਚ ਵਿਚਾਰਾਂਗੇ। ਅਨੇਕਾਂ ਗਲਤੀਆਂ ਨੂੰ ਨਾ ਚਿਤਾਰਦੇ ਹੋਏ ਬਖਸ਼ੋ ਅਸੀਸ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।